ਕਿਸਾਨਾਂ ਵੱਲੋਂ ਸ਼ੰਭੂ ਰੇਲਵੇ ਸਟੇਸ਼ਨ ਦੇ ਉੱਪਰ ਵੀ ਜੈਮ ਕੀਤਾ ਗਿਆ, ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਮੰਗਾਂ ਉਹੀ ਨੇ, ਇੱਕ ਪਾਸੇ ਜਿਹੜੇ ਹਰਿਆਣਾ ਦੇ ਵਿੱਚ ਜੇਲ੍ਹਾਂ ਦੇ ਵਿੱਚ ਨੌਜਵਾਨ ਡੱਕੇ ਨੇ ਔਰ ਸ਼ੰਭੂ ਖਨੌਰੀ ਬਾਰਡਰ ਦੇ ਉੱਪਰ ਪੁਖਤਾ ਪ੍ਰਬੰਧ ਜਿਹੜੇ ਧਰਨਿਆਂ ਦੇ ਉੱਪਰ ਕੀਤੇ ਜਾਣ ਸਰਕਾਰ ਵੱਲੋਂ। ਔਰ ਸਾਡੇ ਨਾਲ ਕਿਸਾਨ ਆਗੂ Surjeet Singh Phul ਨੇ। ਫੂਲ ਸਾਹਿਬ, ਹੋਰ ਮੰਗਾਂ ਜਿਹੜੀਆਂ ਨੇ ਹੁਣ ਕਿਵੇਂ ਸਰਕਾਰਾਂ ਮੰਨਣ, ਕਿਉਂਕਿ ਲਗਾਤਾਰ ਸ਼ੰਭੂ ਬਾਰਡਰ ਦੇ ਉੱਪਰ ਵੀ ਧਰਨਾ ਚੱਲ ਰਿਹਾ ਸੀ, ਖਨੌਰੀ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਹੈ, ਕੋਈ ਸਿੱਟਾ ਨਿਕਲਿਆ ਨਹੀਂ, ਤਾਂ ਕਿਵੇਂ ਹੁਣ ਅਗਲਾ ਰਣਨੀਤੀ ਕੀ ਹੈ ਅਗਲੀ?
ਦੇਖੋ ਜੀ, ਜਿਹੜੀ ਅੱਜ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਹੈ, ਉਹਦਾ ਮੁੱਦਾ ਜਿਹੜਾ ਸਵਾਲ ਕੱਲਾ ਆਹ ਜਿਹੜੇ ਤਿੰਨ ਨੌਜਵਾਨ ਇਹਨਾਂ ਨੇ ਬੇਕਸੂਰ ਫੜ ਕੇ ਅੰਦਰ ਕੀਤੇ ਹੈ, ਉਹਨਾਂ ਦੀ ਰਿਹਾਈ ਦਾ ਮੁੱਦਾ ਸੀਗਾ। ਇਹ ਜਿਹੜਾ ਟਰੈਕ ਰੋਕਿਆ ਗਿਆ, ਇਹ ਕੋਈ ਜਿਹੜੀਆਂ ਸਾਡੀਆਂ ਦਿੱਲੀ ਚੱਲੋ ਅੰਦੋਲਨ ਦੀਆਂ ਮੰਗਾਂ ਸੀਗੀਆਂ ਸੈਂਟਰ ਸਰਕਾਰ ਨਾਲ, ਉਹ ਮੰਗਾਂ ਵੀ ਤੁਸੀਂ ਫੌਰੀ ਪੂਰੀਆਂ ਕਰੋ, ਐਲਾਨ ਕਰੋ, ਓਨਾ ਚਿਰ ਅਸੀਂ ਉੱਠਦੇ ਨਹੀਂ। ਉਹ ਮੰਗਾਂ ਦੀ ਖਾਤਰ ਨਹੀਂ, ਉਹ ਮੰਗਾਂ ਸਾਨੂੰ ਪਤਾ ਹੈ ਵੀ ਹਜੇ ਉਹ ਟਾਈਮ ਲੱਗੂਗਾ, ਲੰਮਾ ਹੋਊਗਾ ਮੋਰਚਾ, ਚੋਣਾਂ ਦਾ ਲੰਘਣ ਤੋਂ ਬਾਅਦ ਪਾਰਲੀਮੈਂਟ ਦੀਆਂ ਫੇਰ ਹੀ ਕੋਈ ਐਲਾਨ ਹੋਊਗਾ, ਓਨਾ ਚਿਰ ਐਲਾਨ ਨਹੀਂ ਹੁੰਦਾ, ਸਾਨੂੰ ਪਤਾ ਹੈ। ਪਰ ਜਿਹੜਾ ਇਹ ਅੱਜ ਟਰੈਕ ਰੋਕਿਆ ਗਿਆ, ਇਹਦਾ ਇੱਕੋ ਇੱਕ ਜਿਹੜਾ ਵਜ੍ਹਾ ਜਾਂ ਮਕਸਦ ਹੈਗਾ ਵੀ ਜਿਹੜੇ ਤਿੰਨ ਨੌਜਵਾਨ ਹੈ ਹਰਿਆਣੇ ਦੇ, ਜਿਹੜੇ ਉਹਨਾਂ ਨੇ ਤਸ਼ੱਦਦ ਵੀ ਕੀਤਾ, ਉਹਨਾਂ ਨੂੰ ਜੇਲ੍ਹ 'ਚ ਬੰਦ ਕੀਤਾ ਹੋਇਆ, ਵੀ ਉਹਨਾਂ ਨੇ ਤੇਰਾਂ ਤਰੀਕ ਵਾਲੇ ਅੰਦੋਲਨ ਐਕਸ਼ਨ ਪ੍ਰੋਗਰਾਮ 'ਚ ਸ਼ਾਮਲ ਕਿਉਂ ਹੋਏ ਉਹ। ਸੋ ਅਸੀਂ ਸਮਝਦੇ ਹਾਂ ਵੀ ਤੇਰਾਂ ਵਾਲਾ ਐਕਸ਼ਨ ਪ੍ਰੋਗਰਾਮ ਵੀ ਜਾਇਜ਼ ਸੀਗਾ, ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਦੀ ਖਾਤਰ ਸੀ, ਤੇ ਜਿਹੜਾ ਉਹਦੇ 'ਚ ਸ਼ਾਮਲ ਹੋਇਆ ਕੋਈ ਬੇਕਸੂਰ ਨਹੀਂ ਸੀ ਕਹਿੰਦੇ। ਅਸੀਂ ਕਹਿੰਦੇ ਹਾਂ ਉਹਨਾਂ ਨੂੰ, ਅਸੀਂ ਕਸੂਰਵਾਰ ਨਹੀਂ ਕਹਿੰਦੇ, ਅਸੀਂ ਉਹਨਾਂ ਨੂੰ ਬੇਕਸੂਰ ਸਮਝਦੇ ਹਾਂ। ਸੋ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ, ਸੋਲਾਂ ਤਰੀਕ ਤੱਕ ਇੱਕ ਹਫ਼ਤਾ ਲਿਆ ਸੀਗਾ, ਇਹ ਵੀ ਡਿਸਾਈਡ ਹੋ ਗਿਆ ਸੀਗਾ ਬਈ ਉਹ ਕਿਸੇ ਪ੍ਰੋਸੀਜਰ ਤਹਿਤ ਛੱਡੇ ਜਾਣਗੇ, ਕੋਈ ਲੀਗਲ ਪ੍ਰੋਸੀਜਰ ਆਪਾਂ ਨੂੰ ਅਡਾਪਟ ਕਰਨਾ ਪੈਣਾ। ਉਹ ਪ੍ਰੋਸੀਜਰ ਕੀ ਹੋਵੇ ਇਹ ਵੀ ਤੈਅ ਹੋ ਗਿਆ ਸੀਗਾ ਵੀ ਪਰਿਵਾਰਾਂ ਵੱਲੋਂ ਐਪਲੀਕੇਸ਼ਨ ਹੋਊਗੀ ਵੀ ਸਾਡੇ ਬੱਚੇ ਬੇਕਸੂਰ ਹੈ, ਉਹਨੂੰ ਰਿਹਾ ਕੀਤਾ ਜਾਵੇ। ਉਸ ਤੋਂ ਬਾਅਦ ਅਸੀਂ ਇਨਕੁਆਇਰੀ ਲਾਵਾਂਗੇ, ਇਨਕੁਆਇਰੀ ਦੀ ਰਿਪੋਰਟ ਦੇ ਕੇ ਤੁਹਾਡੇ ਪੱਖ 'ਚ ਫਿਰ ਕੋਰਟ ਨੂੰ ਲਿਖਾਂਗੇ। ਇਹ ਪ੍ਰੋਸੀਜਰ ਵੀ ਤੈਅ ਹੋ ਗਿਆ ਸੀ। ਐਂ ਵੀ ਹੋ ਗਿਆ ਸੀਗਾ ਵੀ ਇਹ ਪ੍ਰੋਸੀਜਰ ਕਿੰਨੇ ਕੁ ਚਿਰ ਦਾ ਹੈਗਾ, ਤੇ ਉਹ ਕਹਿੰਦੇ ਸੀ ਵੀ ਹਫ਼ਤਾ ਲੱਗੂਗਾ। ਅਸੀਂ ਆਖਿਆ ਵੀ ਹਫ਼ਤਾ ਅਸੀਂ ਦੇ ਦਿੰਦੇ ਹਾਂ। ਸੋਲਾਂ ਨੌ ਨੂੰ ਪਹਿਲਾਂ ਰੋਕਣਾ ਸੀਗਾ, ਨੌ ਤੋਂ ਬਾਅਦ ਇੱਕ ਹਫ਼ਤਾ ਸੋਲਾਂ ਤੱਕ, ਸੋਲਾਂ ਤੱਕ ਉਹ ਹਫ਼ਤਾ ਬਣਦਾ। ਪਰ ਅੱਜ ਜਦੋਂ ਉਹਨਾਂ ਨੇ ਅੱਜ ਕੱਲ੍ਹ ਫੇਰ ਹੋ ਗਿਆ ਵੀ ਸਾਨੂੰ ਕੁਛ ਦਿਨ ਹੋਰ ਦਿਓ ਇਹ, ਜਿਹਦੇ 'ਚੋਂ ਫਿਰ ਸਾਨੂੰ ਸਾਰਿਆਂ ਨੂੰ ਹੀ ਬਣਿਆ ਵੀ ਇਹ ਅਸਲ ਵਿੱਚ ਹੌਲੀ ਹੌਲੀ ਲੋਕਾਂ 'ਚ ਜਿਹੜੀ ਲੀਡਰਾਂ ਦੀ ਦੇ ਵਿੱਚ ਲੀਡਰਸ਼ਿਪ ਦੇ ਵਿੱਚ ਲੋਕਾਂ ਦੀ ਬੇਵਿਸ਼ਵਾਸੀ ਪੈਦਾ ਕਰਨਾ ਚਾਹੁੰਦੇ ਆ, ਕਿਉਂਕਿ ਲੋਕਾਂ 'ਚ ਵੀ ਐਂ ਬਣੂਗਾ ਵੀ ਪਹਿਲਾਂ ਨੌ ਦਾ ਦਿੱਤਾ ਸੀਗਾ, ਫਿਰ ਦਸ ਦਾ ਦਿੱਤਾ, ਫਿਰ ਹੁਣ ਸੋਲਾਂ ਦਾ ਦਿੱਤਾ, ਅੱਜ ਫੇਰ ਕਹਤੇ ਵੀ ਤੇਰਾਂ ਦਾ ਹੈਗਾ। ਵੀ ਅਸਲ ਵਿੱਚ ਲੀਡਰਸ਼ਿਪ ਦੀ ਜ਼ਰੂਰਤ ਹੀ ਨਹੀਂ। ਰੇਲ ਤੇ ਟਰੈਕ ਰੋਕਣ ਦੀ ਐਲਾਨ ਤਾਂ ਕਰਤਾ ਉਹਨਾਂ ਨੇ, ਪਰ ਲੀਡਰਸ਼ਿਪ ਦੀ ਜ਼ਰੂਰਤ ਹੈ ਨਹੀਂ। ਇਹ ਇੰਪ੍ਰੈਸ਼ਨ ਲੋਕਾਂ 'ਚ ਦੇ ਕੇ ਸਾਡੇ ਪ੍ਰਤੀ ਬੇਵਿਸ਼ਵਾਸੀ ਫੈਲਾਉਣਾ ਚਾਹੁੰਦੇ ਸੀ। ਫਿਰ ਇਸ ਕਰਕੇ ਅੱਜ ਅਸੀਂ ਫਿਰ ਰੋਕਾਂ ਵੀ ਲਾਈਆਂ ਨੇ, ਬੈਰੀਕੇਡ ਵੀ ਲਾਏ ਆ, ਬੈਰੀਕੇਡ ਰੋਕ ਤੋੜ ਕੇ ਅਸੀਂ ਇੱਥੇ ਬੈਠੇ ਆ।
ਕਿਉਂਕਿ ਜੇਕਰ ਗੱਲ ਕਰੀਏ ਤਾਂ ਫੂਲ ਸਾਹਿਬ, ਇਸ ਨਾਲ ਆਮ ਲੋਕ ਵੀ ਜਿਹੜੇ ਨੇ ਪਰੇਸ਼ਾਨ ਹੁੰਦੇ ਨੇ, ਤਾਂ ਇਹਦੇ ਵਿੱਚ ਫਿਰ ਕਿਹਦਾ ਜਿਹੜਾ ਮੰਨਿਆ ਜਾਵੇ ਦੋਸ਼, ਸਰਕਾਰਾਂ ਦਾ ਹੈ, ਕਿਸਾਨਾਂ ਦਾ ਜਾਂ ਫਿਰ ਕੇਂਦਰ ਸਰਕਾਰ ਦਾ?
ਦੇਖੋ ਜੀ, ਪਰੇਸ਼ਾਨ ਲੋਕ ਹੁੰਦੇ ਆ, ਕਰ ਕੌਣ ਰਿਹਾ?
ਅਸੀਂ ਤੇਰਾਂ ਤਰੀਕ ਦਾ ਐਲਾਨ ਕੀਤਾ ਸੀਗਾ ਦਿੱਲੀ ਚੱਲੋ ਦਾ। ਇਹਨਾਂ ਨੇ ਤੇਰਾਂ ਤੋਂ ਇੱਕ ਹਫ਼ਤਾ ਪਹਿਲਾਂ ਛੇ ਤਰੀਕ ਨੂੰ ਹੀ ਸਾਰੀਆਂ ਸੜਕਾਂ ਤੇ ਉਹ ਕੰਕਰੀਟ ਦੀਆਂ, ਸੀਮੈਂਟ ਦੀਆਂ ਸਰੀਆ ਪਾ ਕੇ ਕੰਧਾਂ ਕੱਢਤੀਆਂ। ਉਹ ਸੱਤ ਤਰੀਕ ਤੋਂ ਹੀ ਕਹਿਣ ਦਾ ਭਾਵ ਇਹਨਾਂ ਨੇ ਪਰੇਸ਼ਾਨ ਕਰਨਾ ਸ਼ੁਰੂ ਕਰਤਾ। ਅਸੀਂ ਤਾਂ ਤੇਰਾਂ ਨੂੰ ਆਏ ਆ ਨਾ। ਸੋ ਇਸ ਕਰਕੇ ਵੀ ਜਿਹੜੇ ਬੰਦ ਕਰ ਰਹੇ ਆ, ਪਰੇਸ਼ਾਨ ਤਾਂ ਉਹ ਕਰ ਰਹੇ ਨੇ। ਹੁਣ ਜੇ ਆਹ ਜਿਹੜਾ ਆ ਵੀ ਜਿਹੜੀ ਅੱਜ ਵੀ ਤੁਸੀਂ ਕਹਿੰਦੇ ਹੋ ਪਰੇਸ਼ਾਨੀ ਹੋ ਰਹੀ ਹੈ, ਅਸੀਂ ਨਹੀਂ, ਅਸੀਂ ਜੇ ਤਾਂ ਐ ਹੁੰਦਾ ਨਾ ਵੀ ਮਾੜੀ ਜਿਹੀ ਘਟਨਾ ਹੋਈ ਉਹਦੀ ਤੁਰਤ ਆ ਕੇ ਬਹਿ ਗਏ। ਅਸੀਂ ਤਾਂ ਪੰਦਰਾਂ ਦਿਨਾਂ ਦੇ ਮਤਲਬ ਕਰ ਰਹੇ ਹਾਂ ਵੀ ਭਾਈ ਸਾਨੂੰ ਬੈਠਣਾ ਪਊ, ਸਾਨੂੰ ਬੈਠਣਾ ਪਊ, ਵਾਅਦਾ ਕਰ ਰਹੇ ਆ ਵੀ ਤੁਸੀਂ ਛੇ ਦਿਨ ਅਟਕ ਜਾਓ। ਜੇ ਇਸ ਕਰਕੇ ਛੇ ਦਿਨ ਅਟਕਣ ਤੋਂ ਬਾਅਦ ਵੀ, ਹਫ਼ਤਾ ਅਟਕਣ ਤੋਂ ਬਾਅਦ ਵੀ ਨਹੀਂ ਹੁੰਦੇ, ਤਾਂ ਇਹ ਪਰੇਸ਼ਾਨੀ ਦੀ ਜ਼ਿੰਮੇਵਾਰ ਵੀ ਅਸੀਂ ਕਹਿੰਦੇ ਹਾਂ, ਭਾਵੇਂ ਲੋਕ ਪਰੇਸ਼ਾਨ ਹੋ ਰਹੇ ਆ, ਪਰ ਇਹਦੇ ਵਿੱਚ ਅੰਦੋਲਨ ਵਾਲੇ, ਕਰਨ ਵਾਲੇ ਕਿਸਾਨ ਨੇ, ਉਹਨਾਂ ਦਾ ਮੰਗ ਮੰਨਣੀ ਹੈ। ਇਹ ਇਹ ਜਿਹੜਾ ਪ੍ਰਸ਼ਾਸਨ ਹੈ ਜਿਹੜਾ, ਇਹ ਜ਼ਿੰਮੇਵਾਰ ਹੈ ਵੀ ਵਾਅਦਾ ਕਰ ਲੈਂਦਾ, ਵਾਅਦਾ ਕਰਨ ਤੋਂ ਬਾਅਦ ਫਿਰ ਮੁੱਕਰ ਜਾਂਦਾ, ਜਿਹਦੇ ਕਰਕੇ ਲੋਕਾਂ ਨੂੰ ਟ੍ਰੇਨਾਂ ਤੇ ਆਉਣਾ ਪੈਂਦਾ। ਇਸ ਕਰਕੇ ਵਾਅਦਾ ਨਹੀਂ ਕਰਨਾ ਚਾਹੀਦਾ, ਜਾਂ ਫਿਰ ਵਾਅਦਾ ਜਿਹੜਾ ਜੇ ਲਾਗੂ ਕਰ ਦਿੰਦੇ ਤਾਂ ਇੱਥੇ ਟ੍ਰੇਨ ਤੇ ਕਿਸੇ ਨੇ ਆਉਣਾ ਹੀ ਨਹੀਂ ਸੀਗਾ ਇਹ। ਸੋ ਇਸ ਕਰਕੇ ਇਹ ਵੀ ਜ਼ਿੰਮੇਵਾਰ ਹੈ ਅੱਜ ਦੀ ਪਰੇਸ਼ਾਨੀ ਦੇ ਵੀ ਅੰਦੋਲਨਕਾਰੀ ਜ਼ਿੰਮੇਵਾਰ ਨੇ, ਇਹ ਜਿਹੜਾ ਹੈਗਾ ਪ੍ਰਸ਼ਾਸਨ ਉਹ ਜ਼ਿੰਮੇਵਾਰ ਹੈ।
ਔਰ ਜੇਕਰ ਹੁਣ ਮੰਨੀਏ ਤਾਂ ਜਿਵੇਂ ਤੁਸੀਂ ਪਹਿਲਾਂ ਬਾਰਡਰਾਂ ਤੇ ਸੀ, ਹੁਣ ਰੇਲਵੇ ਲਾਈਨਾਂ ਤੇ ਵੀ ਆ ਗਏ ਹੋ, ਇਸ ਦੇ ਨਾਲ ਕਿਸਾਨਾਂ ਕੋਲ ਕੇਵਲ ਇੱਕ ਸੰਘਰਸ਼ੀ ਰਾਹ ਬਚਦਾ ਹੈ। ਔਰ ਜਿਹੜਾ ਸੰਘਰਸ਼ ਕਰਦੇ ਨੇ, ਸਰਕਾਰਾਂ ਕਹਿੰਦੀਆਂ ਵੀ ਕਿਸਾਨ ਜਿਹੜੇ ਨੇ ਰੋਜ਼ ਹੀ ਕਦੀ ਕਿਤੇ ਕਦੀ ਕਿਤੇ, ਇਹਦੇ ਨਾਲ ਆਮ ਲੋਕਾਂ ਦੀ ਜਿਹੜੀ ਜ਼ਿੰਦਗੀ ਹੈ ਉਹ ਕਿੰਨੀ ਕੁ ਪ੍ਰਭਾਵਿਤ ਹੁੰਦੀ ਜਾਂ ਆਮ ਲੋਕਾਂ ਨੂੰ ਕਿੰਨਾ ਕੁ ਫਾਇਦਾ ਹੋਣਾ ਹੈ ਤੁਹਾਡੇ ਇਸ ਸੰਘਰਸ਼ ਦੇ ਨਾਲ?
ਦੇਖੋ ਜੀ, ਪਹਿਲਾਂ ਤੁਸੀਂ ਐਂ ਵੇਖੋ ਵੀ ਜੇ ਐਮ ਐਸ ਪੀ ਲਾਗੂ ਹੋ ਜੇ, ਜਿਹੜੇ ਤਿੰਨੇ ਉਹ ਆਪਣਾ ਹੈਗਾ ਕਰਜ਼ਾ ਮਾਫੀ ਵਾਲਾ ਹੋ ਜੇ, ਜਿਹੜਾ ਬਿਜਲੀ ਐਕਟ ਵੀਹ ਸੌ ਤੇਈ ਹੈ ਜਿਹੜਾ ਸਾਰੇ ਦਾ ਸਾਰਾ ਉਹਦੀ ਪੈਦਾਵਾਰ, ਉਹਦੀ ਵੰਡ ਹੈ, ਉਹ ਪ੍ਰਾਈਵੇਟ ਘਰਾਣਿਆਂ ਨੂੰ ਦਿੰਦਾ, ਕਾਰਪੋਰੇਟਸ ਨੂੰ ਦਿੰਦਾ ਉਹ। ਇਹ ਸਾਰੀਆਂ ਮੰਗਾਂ ਜੇ ਪੂਰੀਆਂ ਹੋ ਜਾਣ, ਇਹ ਕਿਹਦੀਆਂ ਮੰਗਾਂ? ਇਹਦਾ ਇਹਦਾ ਫਾਇਦਾ ਆਮ ਲੋਕਾਂ ਨੂੰ ਹੀ ਹੋਣਾ। ਕਿਹੜਾ ਬੰਦਾ ਹੁਣ ਜੇ ਉਹ ਚਿੱਪ ਵਾਲੇ ਮੀਟਰ ਲੱਗ ਜਾਣ, ਡਿਜੀਟਲ ਮੀਟਰ, ਤਾਂ ਉਹ ਕਿ ਮੈਨੂੰ ਲੱਗਦਾ ਪੰਜਾਹ ਪਰਸੈਂਟ ਜਿਹੜੇ ਖਪਤਕਾਰ ਹੈ ਬਿਜਲੀ ਉਹਨਾਂ ਦੇ ਹੱਥਾਂ 'ਚੋਂ ਚਲੀ ਜਾਊਗੀ। ਵੀ ਉਨਾ ਕੀ ਤੁਸੀਂ ਜਿੰਨਾ ਪੈਸਾ ਭਰੋਗੇ, ਤੁਸੀਂ ਜਿਵੇਂ ਡਾਟਾ ਭਰ ਦਿੰਦੇ ਮੋਬਾਈਲ ਦਾ, ਉਨਾ ਕੀ ਤੁਹਾਨੂੰ ਬਿਜਲੀ ਮਿਲੂਗੀ। ਇਹ ਕਿਹੜਾ ਖਪਤਕਾਰ ਚਾਹੁੰਦਾ? ਕੋਈ ਨਹੀਂ ਚਾਹੁੰਦਾ। ਸੋ ਇਹ ਮੰਗਾਂ ਜਿਹੜੀਆਂ ਸਾਰੀਆਂ ਹੈਗੀਆਂ ਨੇ, ਇਹ ਆਮ ਲੋਕਾਂ ਦੀਆਂ ਮੰਗਾਂ ਨੇ। ਮੈਨੂੰ ਲੱਗਦਾ ਵੀ ਆਮ ਲੋਕ ਜਿਹੜੇ ਹੈਗੇ ਆ ਉਹਨਾਂ ਨੂੰ ਕੋਈ ਤਕਲੀਫ ਨਹੀਂ, ਉਹ ਝੱਲ ਲੈਂਦੇ ਨੇ। ਵੀ ਜੇ ਹੁਣ ਮੈਨੂੰ ਐਂ ਲੱਗਦਾ ਹੋਵੇ ਵੀ ਯਾਰ ਮੇਰਾ ਫਾਇਦਾ ਹੁੰਦਾ, ਮੇਰਾ ਆਹ ਮੈਂ ਮੀਟਰ ਤੋਂ ਬਚਦਾ, ਡਿਜੀਟਲ ਮੀਟਰ ਤੋਂ, ਤਾਂ ਮੈਂ ਮੈਂ ਝੱਲ ਲੂੰਗਾ ਇੱਕ ਦਿਨ ਵੀ ਯਾਰ ਕੋਈ ਹੁੰਦਾ ਇੱਕ ਦਿਨ ਮੈਂ ਰੇਲ ਤੇ ਨਹੀਂ ਜਾ ਸਕੂੰਗਾ, ਮੈਂ ਬੱਸ ਤੇ ਜਾ ਵੜੂੰਗਾ, ਮੈਂ ਹੋਰ ਜਾ ਵੜੂੰਗਾ, ਮੈਨੂੰ ਝੱਲਣ 'ਚ ਕੋਈ ਤਕਲੀਫ ਨਹੀਂ, ਜੇ ਮੈਨੂੰ ਪਤਾ ਹੋਊ ਵੀ ਇਹ ਮੰਗ ਮੇਰੀ ਹੈ। ਉਦੋਂ ਲੋਕਾਂ ਨੂੰ ਝੱਲਣਾ ਔਖਾ ਹੁੰਦਾ ਜਦੋਂ ਐਂ ਲੱਗੇ ਵੀ ਇਹਨਾਂ ਮੰਗਾਂ ਨਾਲ ਤਾਂ ਸਾਡਾ ਸੰਬੰਧ ਹੀ ਨਹੀਂ ਕੋਈ। ਇਸ ਕਰਕੇ ਮੰਗਾਂ ਇਹ ਵਿਸ਼ਾਲ ਬਹੁ ਗਿਣਤੀ ਦੀਆਂ ਕਰੋੜਾਂ ਲੋਕਾਂ ਦੀਆਂ ਮੰਗਾਂ ਨੇ। ਉਹ ਹਰੇਕ ਚਾਹੁੰਦਾ, ਮਤਲਬ ਕਿਸਾਨ ਕਿ ਕਿਹੜਾ ਨਹੀਂ ਚਾਹੁੰਦਾ, ਕਿਹੜਾ ਮਜ਼ਦੂਰ ਨਹੀਂ ਚਾਹੁੰਦਾ ਵੀ ਮੇਰਾ ਕਰਜ਼ਾ ਨਾ ਮਾਫ ਹੋਵੇ, ਕਿਹੜਾ ਮਜ਼ਦੂਰ ਨਹੀਂ ਚਾਹੁੰਦਾ ਵੀ ਸਾਨੂੰ ਦੋ ਸੌ ਦਿਨ ਦੀ ਗਰੰਟੀ ਨਾ ਹੋਵੇ ਦਿਹਾ ਨਰੇਗਾ ਦੀ, ਕਿਹੜਾ ਮਜ਼ਦੂਰ ਨਹੀਂ ਚਾਹੁੰਦਾ ਵੀ ਸਾਨੂੰ ਸੱਤ ਸੌ ਰੁਪਏ ਡੇਲੀ ਦਿਹਾੜੀ ਨਾ ਮਿਲੇ। ਇਸ ਕਰਕੇ ਉਹ ਕਹਿੰਦੇ ਆ ਵੀ ਜੇ ਸਾਡੀ ਸੱਤ ਸੌ ਰੁਪਏ ਦਿਹਾੜੀ ਇਸ ਮੋਰਚੇ ਨਾਲ ਹੋ ਜਾਂਦੀ ਹੈ ਤਾਂ ਸਾਨੂੰ ਇੱਕ ਦਿਨ ਦੀ ਰੇਲ ਦੀ ਪਰੇਸ਼ਾਨੀ ਕੀ ਹੈ? ਸੋ ਉਹਨਾਂ ਲੋਕਾਂ ਨੂੰ ਨਹੀਂ ਪਰੇਸ਼ਾਨੀ। ਹਾਂ, ਜਿਨ੍ਹਾਂ ਨੂੰ ਇਹ ਹੈਗਾ ਵੀ ਇਹਨਾਂ ਨਾਲ ਘਾਟਾ ਪੈਂਦਾ ਕਾਰਪੋਰੇਟਾਂ ਨੂੰ, ਵਪਾਰੀਆਂ ਨੂੰ ਘਾਟਾ ਪਊ ਜੇ ਐਮਐਸਪੀ ਲਾਗੂ ਹੁੰਦੀ ਹੈ। ਜੇ ਉਹ ਬਿਜਲੀ ਵਾਲਾ ਐਕਟ ਰੱਦ ਹੁੰਦਾ ਤਾਂ ਉਹ ਵਪਾਰੀਆਂ ਨੂੰ ਘਾਟਾ ਪੈਣਾ, ਕਾਰਪੋਰੇਟਰ ਨੂੰ ਘਾਟਾ ਪੈਣਾ। ਉਹ ਉਹਨਾਂ ਨੂੰ ਤਕਲੀਫ ਜ਼ਰੂਰ ਹੈ ਇਹਦੀ। ਉਹ ਆਪਦੀ ਤਕਲੀਫ ਨੂੰ ਲੋਕਾਂ ਦੀ ਤਕਲੀਫ ਬਣਾ ਕੇ ਪੇਸ਼ ਕਰਦੇ ਆ। ਜਾਂ ਫਿਰ ਠੀਕ ਹੈ, ਜਿਹੜਾ ਕੁਛ ਹਜੇ ਜਿਹਨੂੰ ਨਹੀਂ ਚੇਤਨ, ਇਹ ਅਵੇਅਰ ਨਹੀਂ ਇਹ ਗੱਲਾਂ ਬਾਰੇ ਵੀ ਸਾਡੀਆਂ ਇਹ ਮੰਗਾਂ ਸਾਡੀਆਂ ਮੰਗਾਂ ਵੀ ਹੈਗੀਆਂ, ਉਹ ਥੋੜਾ ਕਿਹੜਾ ਹਿੱਸਾ ਨਾਰਾਜ਼ ਹੋ ਜੂ, ਪਰ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਯਾਰ ਮੰਗਾਂ ਤਾਂ ਸਾਡੀਆਂ ਹੀ ਸੀਗੀਆਂ, ਉਹ ਉਹਨਾਂ ਨੂੰ ਨਾਰਾਜ਼ਗੀ ਦੂਰ ਵੀ ਹੋ ਜਾਂਦੀ ਆ ਉਹਨਾਂ ਦੀ।
ਹੁਣ bjp ਲਗਾਤਾਰ, bjp ਨੂੰ ਤੁਸੀਂ ਘੇਰ ਰਹੇ ਹੋ ਇਲੈਕਸ਼ਨ ਦੇ ਸੰਬੰਧ 'ਚ। ਹੁਣ ਅੱਜ ਦਾ ਜਿਹੜਾ ਦਿਖਾ ਹੋਇਆ, ਬੈਰੀਕੇਟਿੰਗ ਕਰਕੇ ਪੁਲਿਸ ਨੇ ਰੋਕਿਆ, ਇਹ ਵੀ ਕਈ ਆਗੂ ਕਹਿ ਰਹੇ ਆ ਵੀ ਪੰਜਾਬ ਜਿਹੜਾ ਪੁਲਿਸ ਹੈ, ਪੰਜਾਬ ਸਰਕਾਰ, ਇਹਦਾ ਚਿਹਰਾ ਨੰਗਾ ਹੋ ਗਿਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਜਿਹੜੀ ਹੈਗੀ ਹੈ, ਆਮ ਆਦਮੀ ਪਾਰਟੀ, ਉਹਨੂੰ ਵੀ ਘੇਰਿਆ ਜਾਊਗਾ ਪਿੰਡਾਂ 'ਚ, ਉਹਨਾਂ ਨੂੰ ਵੀ ਸਵਾਲ ਪੁੱਛੇ ਜਾਣਗੇ ਇਲੈਕਸ਼ਨ ਦੇ ਸੰਬੰਧ 'ਚ।
ਉਹ ਸਾਡਾ ਹੈਗੇ ਆ, ਕੱਲਾ bjp ਨੂੰ ਤਾਂ ਅਸੀਂ ਕਾਲੇ ਝੰਡੇ ਦਿਖਾਉਣੇ ਆ, ਉਹਨਾਂ ਦਾ ਵਿਰੋਧ ਕਰਨਾ, ਉਹਨਾਂ ਦੀ ਜਿੰਨਾ ਉਹਨਾਂ ਦੀ ਮਿੱਟੀ ਪਲੀਤ ਹੋਵੇ ਕਰਨੀ ਆ ਉਹਨਾਂ ਦੀ, ਕਿਉਂਕਿ ਕਾਤਲ ਹੈ ਕਿਸਾਨਾਂ ਦੀ। ਪਰ ਦੂਜੀਆਂ ਵਿਰੋਧੀ ਪਾਰਟੀਆਂ ਨੂੰ ਅਸੀਂ ਕਾਲੇ ਝੰਡੇ ਨਹੀਂ ਦਿਖਾਵਾਂਗੇ, ਪਰ ਆਏ ਨਹੀਂ ਉਹਨਾਂ ਨੂੰ ਅਸੀਂ ਉਹਨਾਂ ਦੇ ਵਿਛਾਵਾਂਗੇ, ਉਹਨਾਂ ਦੇ ਉਹਨਾਂ ਦੇ ਮੂਹਰੇ ਅਸੀਂ ਵਿਛਾਈ ਦਰੀ ਵਿਛਾਵਾਂਗੇ। ਸਵਾਲ ਉਹਨਾਂ ਨੂੰ ਵੀ ਕਰਾਂਗੇ ਵੀ ਜਦੋਂ ਤੁਹਾਡੀਆਂ ਤੁਸੀਂ ਸੱਤਾ 'ਚ ਸੀਗੇ ਉਦੋਂ ਤੁਸੀਂ ਇਹ ਪਾਲਿਸੀਆਂ ਨੂੰ ਰੋਕਣ ਦੀ ਖਾਤਰ, ਡਬਲਯੂ ਟੀ ਓ ਵਿਰੋਧੀ ਪਾਲਿਸੀਆਂ ਰੋਕਣ ਦੀ ਖਾਤਰ ਤੁਸੀਂ ਕੀ ਕੀਤਾ? ਤੁਸੀਂ ਡਬਲਯੂ ਟੀ ਓ ਵਾਲੀਆਂ ਨੀਤੀਆਂ ਚੋਂ ਭਾਰਤ ਨੂੰ ਬਾਹਰ ਕੱਢਣ ਦੀ ਖਾਤਰ ਤੁਸੀਂ ਕੀ ਕੀਤਾ? ਤੁਸੀਂ ਐਮ ਐਸ ਪੀ ਤੇ ਕੀ ਕੀਤਾ? ਤੁਸੀਂ ਕਰਜ਼ਾ ਮਾਫੀ ਤੇ ਕੀ ਕੀਤਾ? ਸਵਾਲ ਤਾਂ ਉਹਨਾਂ ਨੂੰ ਵੀ ਹੋਣਗੇ ਤੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਸਵਾਲ ਹੋਣਗੇ ਵੀ ਜਦੋਂ ਇਹਨਾਂ ਨੇ ਆ ਕੇ ਸਾਡੇ ਇੱਥੇ ਗੋਲੇ ਸਿੱਟੇ ਅੱਥਰੂ ਗੈਸ ਦੇ, ਪੰਜਾਬ ਦੀ ਧਰਤੀ ਤੇ ਗੋਲੇ ਸਿੱਟੇ ਆ, ਪੰਜਾਬ ਦੀ ਧਰਤੀ ਤੋਂ ਮੁੰਡਿਆਂ ਨੂੰ ਚੱਕ ਕੇ ਲੈ ਕੇ ਗਏ ਆ, ਹਰਿਆਣੇ ਵਾਲੇ ਪੰਜਾਬ ਚੋਂ ਮੋਹਾਲੀ ਚੋਂ ਚੱਕ ਕੇ ਲੈ ਕੇ ਗਏ ਆ, ਤੁਸੀਂ ਚੁੱਪ ਕਿਉਂ ਰਹੇ? ਤੁਸੀਂ ਉਹਨਾਂ ਦਾ ਐਕਸ਼ਨ ਕਿਉਂ ਨਹੀਂ ਲਿਆ ਵੀ ਤੁਸੀਂ ਸਾਡੀ ਧਰਤੀ ਤੇ ਆ ਕੇ ਸਾਡੇ ਬੰਦੇ ਮਾਰੇ ਆ? ਇਹ ਸਵਾਲ ਕਰਾਂਗੇ ਇਹਨਾਂ ਨੂੰ ਵੀ। ਪਰ ਇਹ ਠੀਕ ਹੈ ਵੀ ਉਹ ਸਵਾਲਾਂ ਦਾ ਫਰਕ ਹੁੰਦਾ, ਇੱਕ ਦੁਸ਼ਮਣ ਨੂੰ ਉਹਨਾਂ ਨੂੰ ਕਰਾਂਗੇ ਅਸੀਂ ਕਾਤਲਾਂ ਵਾਂਗੂ ਸਵਾਲ, ਜਿਵੇਂ ਕਾਤਲ ਨੂੰ ਘੇਰੀ ਦਾ ਤੇ ਕਾਤਲ ਨੂੰ ਸਵਾਲ ਕਰੀਦੇ ਆ, ਇਹਨਾਂ ਨੂੰ ਕਾਤਲਾਂ ਵਾਂਗੂ ਨਹੀਂ ਕਰਾਂਗੇ ਇਹਨਾਂ ਨੂੰ ਅਸੀਂ। ਪਰ ਤੁਸੀਂ ਕਹਿੰਦੇ ਆ ਵੀ ਅਸੀਂ ਸੱਤਾ ਚ ਆਵਾਂਗੇ, ਤੁਹਾਡਾ ਰੋਲ ਕੀ ਰਿਹਾ ਹੁਣ ਤੱਕ, ਉਹਦੇ ਬਾਰੇ ਸਵਾਲ ਕਰਾਂਗੇ ਇਹਨਾਂ ਨੂੰ ਵੀ ਅਸੀਂ ਕਾਲੀਆਂ ਝੰਡੀਆਂ ਨਹੀਂ ਦਿਖਾਵਾਂਗੇ।
ਮਤਲਬ ਜਦੋਂ ਤੱਕ ਉਹ ਨਹੀਂ ਛੱਡਦੇ, ਉਦੋਂ ਤੱਕ ਪੱਕਾ ਧਰਨਾ ਹੋ ਗਿਆ, ਫਾਈਨਲ ਹੋ ਗਿਆ ਵੀ।
ਹਾਂ, ਸਾਡਾ ਇਹ ਹੈਗਾ ਵੀ ਕਿੰਨਾ ਲੰਮਾ ਸਮਾਂ ਹੈਗਾ, ਇਹ ਹੁਣ ਸਰਕਾਰ ਦੇ ਹੱਥ 'ਚ ਹੈ, ਪ੍ਰਸ਼ਾਸਨ ਦੇ ਹੱਥ 'ਚ ਹੈ ਵੀ ਉਹਨਾਂ ਨੇ ਇਹਨੂੰ ਇੱਕ ਦਿਨ ਲੰਮਾ ਕਰਨਾ ਜਾਂ ਇਹਨੂੰ ਦੋ ਦਿਨ ਲੰਮਾ ਕਰਨਾ। ਜਦੋਂ ਛੱਡ ਦੇਣਗੇ ਉਹਦੇ ਅਸੀਂ ਟਰੈਕ ਛੱਡ ਦਿਆਂਗੇ। ਜੇ ਹੁਣ ਘੰਟੇ ਬਾਅਦ ਵੀ ਛੱਡਤਾ ਤਾਂ ਅਸੀਂ ਵਾਅਦਾ ਕਰਦੇ ਹਾਂ ਮੀਡੀਆ ਰਾਹੀਂ ਪ੍ਰਸ਼ਾਸਨ ਨਾਲ ਵੀ ਅਸੀਂ ਇੱਕ ਵੀ ਬੰਦਾ ਇੱਥੇ ਟਰੈਕ ਤੇ ਨਹੀਂ ਹੋਵਾਂਗੇ, ਅਸੀਂ ਉਦੋਂ ਹੀ ਸਾਰਿਆਂ ਆਪਣੇ ਬੰਦਿਆਂ ਨੂੰ ਆਪਦੇ ਉੱਥੇ ਸ਼ੰਭੂ ਬਾਰਡਰ ਤੇ ਲੈ ਜਾਵਾਂਗੇ ਜੀ।
ਬਿਲਕੁਲ, ਧੰਨਵਾਦ ਜੀ। ਤਾਂ ਇਹ Surjeet Singh Phul ਸੀਗੇ, ਲੇਕਿਨ ਲਗਾਤਾਰ ਧਰਨਾ ਜਿਹੜਾ ਉਹ ਜਾਰੀ ਹੈ ਜਦੋਂ ਤੱਕ ਉਹਨਾਂ ਨੌਜਵਾਨਾਂ ਨੂੰ ਨਹੀਂ ਛੱਡਿਆ ਜਾਂਦਾ ਔਰ ਬਾਕੀ ਮੰਗਾਂ ਜਿਹੜੀਆਂ ਨੇ ਉਹ ਨਹੀਂ ਮੰਨੀਆਂ ਜਾਂਦੀਆਂ। ਕੈਮਰਾ ਪਰਸਨ ਅਨਿਲ ਦੇ ਨਾਲ ਮਨਜੋਤ ਕੰਗ, Dainik Savera T V, Shambhu barrier.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।